ਹੁਣ AC ਸਸਤੇ ਮਿਲ ਰਹੇ ਆ।
ਹੁਣ ਤਾਂ AC ਦਾ ਇਦਾਂ ਨਾ ਜੀ ਕਿ ਸਟਾਕ ਕਲੀਅਰੈਂਸ ਸੇਲ ਚੱਲ ਰਹੀ ਆ, ਤਾਂ ਜੋ ਵੀ ਕੋਸਟ ਆਪਾਂ ਨੂੰ ਆਈ ਹੁੰਦੀ ਆ ਉਹੀ ਕੋਸਟ ਤੇ ਆਪਾਂ AC ਦੇ ਰਹੇ ਹਾਂ।
ਹੂੰ ਹੂੰ
ਜਿੰਨੇ ਆਪਣੇ ਕੋਲ AC ਪਏ ਨੇ, ਅੱਸੀ ਨੱਬੇ ਪੀਸ AC ਪਏ ਨੇ, ਆਪਾਂ ਸਾਰੇ ਦੇ ਸਾਰੇ ਕਲੀਅਰ ਕਰ ਦੇਣੇ ਆ।
ਹੂੰ ਹੂੰ
ਸੈਮੀ ਆਟੋਮੈਟਿਕ ਮਸ਼ੀਨ ਹੁੰਦੀ ਆ, ਉਹਦੇ ਰੇਟ 'ਚ ਆਪਾਂ ਫੁੱਲੀ ਆਟੋਮੈਟਿਕ ਮਸ਼ੀਨ ਦੇ ਦਾਂਗੇ ਤੁਹਾਨੂੰ।
ਠੀਕ ਆ।
ਆਪਣੇ ਕੋਲ ਸਿਰਫ ਬਾਰਾਂ ਹਜ਼ਾਰ ਨੌ ਸੌ ਰੁਪਏ ਤੋਂ ਤੁਹਾਨੂੰ ਮਸ਼ੀਨ ਦੇ ਦਾਂਗੇ ਇਹ। ਤੁਸੀਂ ਲੈ ਜਾਓ ਜੀ, ਤੁਹਾਨੂੰ ਤੁਹਾਨੂੰ ਦੋ ਦੇ ਦਾਂਗੇ।
ਹਾਂ ਹਾਂ, ਲੈ ਕਰ ਗੱਲ ਯਾਰ, ਬਾਹਲੀਆਂ ਸੋਹਣੀਆਂ ਫਰਿੱਜਾਂ ਆਉਣ ਲੱਗ ਗਈਆਂ ਯਾਰ। ਸਾਡੇ ਜ਼ਮਾਨੇ 'ਚ ਤਾਂ ਇਹੋ ਜਿਹੀਆਂ ਫਰਿੱਜਾਂ ਹੀ ਨਹੀਂ ਸੀ ਹੁੰਦੀਆਂ। ਹੈਂ,
ਹਾਂਜੀ ਹਾਂ, ਫਰਿੱਜਾਂ ਦੀ ਪੂਰੀ ਵੈਰਾਈਟੀ ਹੈਗੀ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਇਹ ਕਿੰਨੇ ਕੁ ਤੋਂ ਸਟਾਰਟ ਕਰ ਦਿਆਂਗੇ ਜਿਹੜੀ ਆ ਨਿੱਕੀ ਫਰਿੱਜ ਆ ਆਪਣੇ ਕੋਲੇ?
ਨਿੱਕੀ ਫਰਿੱਜ ਆਪਣੇ ਕੋਲ ਸਿਰਫ ਸਟਾਰਟ।
ਉਹ ਯਾਰ ਬਾਹਰ ਖੜਾ ਕੀ ਕਰਦਾ ਤੂੰ, ਅੰਦਰ ਆ ਯਾਰ। ਪੜਾਕੇ ਅੰਦਰ ਪਈ ਜਾਂਦੇ ਆ, ਖੜਾ ਬਾਹਰ ਆ, ਅੰਦਰ ਆ। ਸਟਾਕ ਕਲੀਅਰ ਕਰਨਾ ਮੰਨ ਲਓ, ਇਹੋ ਜਿਹੇ ਆਫਰ ਮਿਲਣ ਲੱਗੇ ਆ। ਜੇ ਤੁਸੀਂ ਘਰ ਦਾ ਸਮਾਨ ਲੈਣ ਲੱਗੇ ਆ, ਜੇ ਤੁਸੀਂ ਕੋਠੀ ਪਾਈ ਆ, AC ਲਾਉਣੇ ਆ, ਜੇ ਤੁਸੀਂ ਫਰਿੱਜ ਲੈਣੀ ਆ, ਜੇ ਤੁਸੀਂ ਵਾਸ਼ਿੰਗ ਮਸ਼ੀਨਾਂ ਲੈਣੀਆਂ, ਜੇ ਤੁਸੀਂ ਪੰਜਾਹ ਇਕਵੰਜਾ ਹਜ਼ਾਰ ਰੁਪਏ ਨਾਲ ਸਾਰੇ ਘਰ ਦਾ ਹੀ ਸਮਾਨ ਲੈਣਾ, ਤੁਹਾਨੂੰ ਆਉਣਾ ਪਊਗਾ ਪਟਿਆਲੇ। ਪਟਿਆਲੇ ਆਪਣੇ ਨਾਲ ਕੌਣ ਆ? ਸੁੱਖੀ ਬਾਈ ਆ। ਸੁੱਖੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁੱਖੀ ਬਾਈ ਫਿਰ ਪੜਾਕੇ ਪਾਉਣ ਲੱਗਿਆ ਹਨਾ?
ਹਾਂਜੀ ਹਾਂਜੀ
ਤੇ ਕੀ ਪਹਿਲਾਂ ਉਹ ਇਕਵੰਜਾ ਹਜ਼ਾਰ ਵਾਲੀ ਦੱਸ, ਇਕਵੰਜਾ ਹਜ਼ਾਰ ਰੁਪਏ ਚ ਕੀ ਕੀ ਆ? ਆਹ ਦੋ ਚੀਜ਼ਾਂ, ਆਹ ਤਿੰਨ ਚੀਜ਼ਾਂ, ਆਹ ਚਾਰ ਚੀਜ਼ਾਂ, ਕਿਹੜੀਆਂ ਇਕਵੰਜਾ ਹਜ਼ਾਰ ਚ?
ਭਾਜੀ, ਆਹ ਤਿੰਨ ਚਾਰ ਪੰਜ ਕੋਈ ਚੀਜ਼ਾਂ ਨਹੀਂ ਆ, ਪੂਰੀਆਂ ਦਸ ਦੀ ਦਸ ਚੀਜ਼ਾਂ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਆਪਾਂ।
ਨਹੀਂ ਆ ਵੀ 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 ਆ ਸਾਰਾ ਕੁਛ।
ਜਿਹਦੇ ਵਿੱਚ ਆ ਵੀ ਆ ਵੀ ਸਾਰਾ ਕੁਝ ਜੀ, ਸਾਰਾ ਕੁਝ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ ਤੁਸੀਂ।
ਨਹੀਂ ਇਹ ਬ੍ਰਾਂਡ ਤਾਂ ਨਹੀਂ ਕੋਈ ਮਾੜਾ ਹੋਵੇ, ਦੇਸੀ ਜਾਂ ਮਾਲ ਹੋਵੇ।
ਨਹੀਂ, ਸਾਰੇ ਸਾਰੇ ਵਧੀਆ ਬ੍ਰਾਂਡ ਨੇ ਜੀ। ਐਲ ਜੀ ਹੈਗਾ, I F B ਹੈਗਾ, ਆਰ ਓ ਤੁਹਾਡਾ ਲਿਵਪਿਓਰ ਦਾ ਆ ਗਿਆ ਜੀ, ਹਾਇਰ ਦਾ ਫਰਿੱਜ ਆ ਗਿਆ, ਚਿਮਨੀ ਆ ਗਈ। ਓਕੇ ਹਾਂਜੀ ਹਾਂਜੀ,
ਹਾਇਰ ਦਾ ਫਰਿੱਜ ਪਿਆ ਆ ਦੇਖੋ, ਹੈਂ, ਆ ਆ ਲਿਪਿਓਰ ਦਾ ਪਿਆ, ਠੀਕ ਆ। ਆ ਦੇਖੋ, ਆ ਆ ਐਲ ਜੀ ਦੀ ਆ, ਲਓ ਐਲ ਜੀ ਦੀ ਆ ਵਾਸ਼ਿੰਗ ਮਸ਼ੀਨ ਪਈ ਆ।
ਐਲ ਜੀ ਦੀ ਹੈ ਜੀ।
ਕਿੰਨੇ ਕਿੰਨੇ ਚ ਕਿੰਨੇ ਚ ਦੇਵਾਂਗੇ ਆਪਾਂ?
ਇਹ ਸਾਰਾ ਤੁਹਾਨੂੰ ਦਵਾਂਗੇ ਜੀ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ।
ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਪੂਰੇ ਘਰ ਦਾ ਬਿਜਲੀ ਦਾ ਸਮਾਨ ਤੁਹਾਨੂੰ ਮਿਲਣ ਲੱਗਿਆ, ਕਿਉਂਕਿ ਇਸ ਜਗ੍ਹਾ ਤੇ ਲੱਗ ਗਈ ਆ ਸਟਾਕ ਕਲੀਅਰੈਂਸ ਦੀ ਸੇਲ, ਠੀਕ ਆ ਕਿ ਨਹੀਂ?
ਕਲੀਅਰ ਸੇਲ।
ਇਸ ਕਰਕੇ ਇਹਨਾਂ ਨੇ ਕੰਬੋ ਬਣਾ ਬਣਾ ਕੇ ਰੱਖੇ ਹੋਏ ਆ, ਤੇ ਉਹ ਕੰਬੋ ਦੇ ਵਿੱਚ ਤੁਹਾਨੂੰ ਆਹ ਤੇ ਇਹਨਾਂ ਦੇ ਆਹ ਜਿਹੜੀਆਂ ਆਪਾਂ ਕਲੀਅਰੈਂਸ ਦੇ ਵਿੱਚ ਦੇ ਰਹੇ ਆ, ਇਹਦੇ ਵਿੱਚ ਆਪਾਂ ਬਿੱਲ ਤਾਂ ਫਰੈਸ਼ ਦਾ ਹੀ ਦੇਵਾਂਗੇ।
ਹਾਂਜੀ, ਬਿੱਲ ਦਵਾਂਗੇ ਜੀ, ਜੀ ਐਸ ਟੀ ਬਿੱਲ ਦਵਾਂਗੇ, ਜਿਹਦੇ ਉੱਤੇ ਪੂਰੀ ਗਾਰੰਟੀ ਵਾਰੰਟੀ ਸਾਰੀ ਮਿਲੂਗੀ ਕੰਪਨੀ ਦੇ ਵੱਲੋਂ ਜੀ।
ਇਹ ਡੱਬਾ ਬੰਦ ਫਰੈਸ਼ ਦਾ ਮਾਲ ਹੈ, ਕੋਈ ਖੁੱਲਿਆ ਮਾਲ ਨਹੀਂ, ਕਿਤੇ ਤੋਂ ਚੱਕਿਆ ਵਾ ਮਾਲ ਨਹੀਂ, ਕੋਈ ਇਹ ਕੋਈ ਲਾਟ ਦਾ ਮਾਲ ਨਹੀਂ, ਲਾਟ ਦਾ ਮਾਲ ਨਹੀਂ, ਫਰੈਸ਼ ਦਾ ਮਾਲ ਹੈ।
ਕੋਈ ਲਾਟ ਦਾ ਮਾਲ ਨਹੀਂ ਹੈ ਜੀ, ਸਾਰਾ ਫਰੈਸ਼ ਦਾ ਮਾਲ ਹੈ, ਡੱਬਾ ਬੰਦ ਮਿਲੂਗਾ।
ਤੇ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਤਾਂ ਇਹ ਤੇ ਕਿੰਨੇ ਘੱਟ ਲੱਗ ਜਾਣਗੇ
ਜੇ ਕਿਸੇ ਨੇ ਘੱਟ ਪੈਸੇ ਲਾਣੇ ਆ ਜੀ, ਆਹ ਤੁਹਾਨੂੰ ਸਾਰਾ ਮਾਲ ਮਿਲ ਜੂਗਾ ਤੇਤੀ ਹਜ਼ਾਰ ਰੁਪਏ ਦੇ ਵਿੱਚ। ਆਹ ਕੋਂਬੋ ਆ, ਐਲ ਈ ਡੀ ਹੋ ਗਈ, ਗੀਜ਼ਰ ਹੋ ਗਿਆ, ਫਰਿੱਜ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, ਸਾਰਾ ਕੁਝ ਜੀ। ਆਹ ਲਓ।
ਯਾਰ? ਮਤਲਬ ਤੁਸੀਂ ਦੇਖੋ, ਤੁਸੀਂ ਦੇਖੋ ਇਹ ਕੰਬੋ ਬਣਿਆ ਕਿਵੇਂ ਆ। ਤੁਸੀਂ ਮੰਜੇ ਤੋਂ ਉੱਠਣਾ, ਕੱਪੜੇ ਲਾਹ ਕੇ ਮਸ਼ੀਨ 'ਚ ਸੁੱਟ ਦੇਣੇ ਆ, ਠੀਕ ਹੈ ਕਿ ਨਹੀਂ? ਤੁਸੀਂ ਤੱਤੇ ਪਾਣੀ ਨਾਲ ਨਹਾਉਣਾ, ਉਦੋਂ ਬਾਅਦ ਫਰਿੱਜ ਦੇ ਵਿੱਚੋਂ ਕੁਝ ਕੱਢਣਾ, ਖਾਣਾ ਤੇ ਚੁੱਪ ਕਰਕੇ ਟੀਵੀ ਲਾ ਕੇ ਪੈ ਜਾਣਾ ਮੰਜੇ।
ਹਾਂਜੀ ਹਾਂ,
ਇਹ ਸਾਰਾ ਇੱਕ ਕੰਬੋ ਬਣ ਗਿਆ। ਬਣ ਗਿਆ ਕਿ ਨਹੀਂ ਬਣ ਗਿਆ?
ਬਿਲਕੁਲ ਜੀ, ਬਿਲਕੁਲ।
ਇਹ ਕਹਾਣੀ ਬਣ ਗਈ ਆ। ਇਹ ਕਹਾਣੀ ਕਿੰਨੇ ਚ ਬਣ ਜਾਣੀ ਆ?
ਇਹ ਇਹ ਤੇਤੀ ਹਜ਼ਾਰ ਰੁਪਏ ਦੇ ਵਿੱਚ, ਇਹਦੇ ਨਾਲ ਤੁਹਾਨੂੰ ਆਪਾਂ ਦੋ ਗਿਫਟ ਹੋਰ ਦੇ ਦਾਂਗੇ, ਜਿਹਦੇ ਵਿੱਚ ਤੁਹਾਨੂੰ ਇਹ ਐਡ ਗਿਫਟ ਹੋਰ ਕਰ ਦਾਂਗੇ ਪ੍ਰੈਸ ਦੇ ਨਾਲ ਆ, ਜਿਵੇਂ ਘਰੇ ਔਰਤਾਂ ਵਾਸਤੇ ਹੁੰਦੇ ਜੀ, ਆਪਣੇ ਵਾਲ ਸਿੱਧੇ ਕਰਨ ਵਾਲਾ, ਟੇਢੇ ਕਰਨ ਵਾਲਾ ਸਾਰਾ।
ਅੱਛਾ, ਉਹ ਵਾਲ ਜੇ ਸਿੱਧੇ ਕਰਨ ਵਾਲਾ ਕੰਮ ਆਹ, ਵਾਲ ਸਿੱਧੇ ਕਰਨ ਵਾਲਾ ਭੈਣੋ ਤੁਹਾਡੇ ਤੁਹਾਨੂੰ ਤੁਹਾਡੇ ਭਰਾ ਵੱਲੋਂ ਫ੍ਰੀ ਆ, ਠੀਕ ਆ ਕਿ ਨਹੀਂ? ਤੇ ਆਹ ਪ੍ਰੈਸ, ਇਹ ਲੀੜਾਂ ਦੇ ਵਾਲ ਸਿੱਧੇ ਕਰੂਗਾ, ਆਹ ਵਾਲਾਂ ਦੇ ਵਾਲ ਸਿੱਧੇ ਕਰੂਗਾ।
ਹਾਂਜੀ ਹਾਂ, ਪ੍ਰੈਸ ਆ ਜੀ,
ਇਹ ਦੋਨੇ ਚੀਜ਼ਾਂ ਫ੍ਰੀ ਆ, ਇਹ ਫ੍ਰੀ ਆ।
ਫ੍ਰੀ ਨੇ ਜੀ, ਫ੍ਰੀ।
ਇਹ ਇਹ ਇੰਨੇ ਪੈਸਿਆਂ ਦੇ ਵਿੱਚ ਹੀ ਹੈ ਨਾ।
ਹਾਂਜੀ ਜੀ, ਇਹ ਤੇਤੀ ਹਜ਼ਾਰ ਰੁਪਏ ਦੇ ਵਿੱਚ ਸਾਰਾ ਕੁਝ।
ਤੇ ਜੇ ਆਪਾਂ ਹੁਣ ਮੰਨ ਕੇ ਚੱਲ ਏਸੀਆਂ ਦੀ ਰੁੱਤ ਲੰਘ ਗਈ, ਤੇ ਦੁਕਾਨਦਾਰ ਲਈ ਤਾਂ ਇਹ ਹੁੰਦਾ ਕਿ ਹੁਣ ਅਗਲੇ ਸਾਲ ਆਪਾਂ ਏਸੀ ਲਿਆਵਾਂਗੇ, ਪਰ ਬਹੁਤ ਸਾਰੇ ਲੋਕ ਜਿਹੜੇ ਕੋਠੀਆਂ ਪਾਉਂਦੇ ਆ, ਏਸੀ ਫਿੱਟ ਕਰਨੇ ਆ, ਕਈ ਵਾਰੀ ਕੋਠੀ ਸਿਰੇ ਲੱਗਣ ਵਾਲੀ ਹੁੰਦੀ ਆ ਤੇ ਜਦੋਂ ਨੂੰ ਸਿਰੇ ਲੱਗਣੀ ਆ ਉਦੋਂ ਨੂੰ ਗਰਮੀ ਆ ਜਾਣੀ ਆ।
ਹਾਂਜੀ ਬਿਲਕੁਲ।
ਹੁਣ ਏਸੀ ਸਸਤੇ ਮਿਲ ਰਹੇ ਆ।
ਹੁਣ ਤਾਂ AC ਦਾ ਇੱਦਾਂ ਨਾ ਜੀ ਕਿ ਸਟਾਕ ਕਲੀਅਰੈਂਸ ਸੇਲ ਚੱਲ ਰਹੀ ਆ, ਤਾਂ ਜੋ ਵੀ ਕੋਸਟ ਆਪਾਂ ਨੂੰ ਆਈ ਹੁੰਦੀ ਆ ਉਹੀ ਕੋਸਟ ਤੇ ਆਪਾਂ AC ਦੇ ਰਹੇ ਹਾਂ।
ਹੂੰ ਹੂੰ
ਜਿੰਨੇ ਆਪਣੇ ਕੋਲ AC ਪਏ ਨੇ, ਅੱਸੀ ਨੱਬੇ ਪੀਸ AC ਪਏ ਨੇ, ਆਪਾਂ ਸਾਰੇ ਦੇ ਸਾਰੇ ਕਲੀਅਰ ਕਰ ਦੇਣੇ ਆ।
ਹੂੰ
ਤਾਂ ਇਹ ਮੌਕਾ ਹੀ ਆ ਇੱਕ, ਤੇ ਆਫ ਸੀਜ਼ਨ ਦੇ ਵਿੱਚ ਆਓ ਤੇ ਆਪਣਾ AC ਲੈ ਕੇ ਜਾਓ।
ਏਸੀ ਲੈ ਜਾਓ ਤੇ ਕਿਸੇ ਵੀ ਇੱਕ ਦੋ ਦੇ ਸਾਨੂੰ ਰੇਟ ਦੇ ਦੇ, ਸਾਨੂੰ ਕਲੀਅਰ ਹੋ ਜਾਵੇ ਵੀ ਹਾਂ ਵੀ ਵਾਕਈ ਸਟਾਕ ਕਲੀਅਰੈਂਸ ਵਾਲੀ ਸੇਲ ਆ।
ਜਿਹੜਾ ਹੁਣ ਪੈਂਤੀ ਛੱਤੀ ਹਜ਼ਾਰ ਰੁਪਏ ਦਾ AC, ਡੇਢ ਟਨ ਦਾ ਇਨਵਰਟਰ AC, ਪੰਜ ਸਾਲ ਦੀ ਗਾਰੰਟੀ ਵਾਲਾ, ਉਹ ਤੁਹਾਨੂੰ ਸਿਰਫ ਆਪਾਂ ਦੇ ਦਾਂਗੇ ਸਾਢੇ ਉਨੱਤੀ ਹਜ਼ਾਰ ਰੁਪਏ ਦੇ ਵਿੱਚ।
ਹਾਂ ਹਾਂ ਤੇ ਇਹਨਾਂ ਕੋਲੇ ਪੈਂਤੀ ਛੱਤੀ ਹਜ਼ਾਰ ਦਾ ਵੀ ਉਹ ਮਿਲਦਾ ਸੀ ਜਿਹੜਾ ਲੋਕ ਪੰਜਾਹ ਦਾ ਵੇਚਦੇ ਹੁੰਦੇ ਸੀ, ਠੀਕ ਆ ਨਾ?
ਬਿਲਕੁਲ ਬਿਲਕੁਲ ਬਿਲਕੁਲ,
ਤੇ ਹੁਣ ਉਹ ਮਿਲ ਰਿਹਾ ਸਾਢੇ ਉਨੱਤੀ ਹਜ਼ਾਰ ਦਾ, ਸਾਢੇ ਉਨੱਤੀ ਹਜ਼ਾਰ ਰੁਪਏ ਦਾ।
ਸਾਢੇ ਉਨੱਤੀ ਹਜ਼ਾਰ ਰੁਪਏ ਦੇ ਵਿੱਚ। ਹਾਂਜੀ
ਤੇ ਇਧਰਲੇ ਪਾਸੇ ਗੀਜ਼ਰਾਂ ਦਾ ਸੀਜ਼ਨ ਆ ਰਿਹਾ, ਇਹ ਤਾਂ ਇਹ ਤਾਂ ਨਹੀਂ ਮਹਿੰਗੇ ਵਾਲੇ ਲਾਉਂਗੇ?
ਜੀ ਸਰ। ਨਹੀਂ ਨਹੀਂ, ਇਹ ਤਾਂ ਬਿਲਕੁਲ ਹੀ ਆਪਣੇ ਕੋਲ ਬਹੁਤ ਘੱਟ ਰੇਟ ਦੇ ਵਿੱਚ ਨੇ।
ਹੂੰ
ਆਪਣੇ ਕੋਲ ਸਿਰਫ ਪੈਂਤੀ ਸੌ ਰੁਪਏ ਤੋਂ ਗੀਜ਼ਰ ਸਟਾਰਟ ਹੈ, ਪੱਚੀ ਲੀਟਰ ਦਾ, ਗਾਰੰਟੀ ਵਾਰੰਟੀ ਵਾਲਾ ਜੀ, with bill, with guarantee warranty, with fitting, ਪੈਂਤੀ ਸੌ ਰੁਪਏ ਦਾ।
ਪੈਂਤੀ ਸੌ ਤੇ ਉਹ ਵੀ ਗਾਰੰਟੀ ਵਾਰੰਟੀ ਵਾਲਾ ਬਿੱਲ ਵਾਲਾ। ਹੂੰ ਠੀਕ ਹੈ। ਤੇ ਆਹ ਜਿਹੜੀ ਜਿਹੜੀ ਵਾਸ਼ਿੰਗ ਮਸ਼ੀਨ ਆ, ਅਸਲ ਦੇ ਵਿੱਚ ਇਹਦੀ ਲੋੜ ਦੋਨੇ ਤਰ੍ਹਾਂ ਦੇ ਲੋਕਾਂ ਨੂੰ ਹੀ ਪੈਂਦੀ ਆ ਬਈ, ਵਿਆਹਿਆਂ ਨੂੰ ਵੀ ਪੈਂਦੀ ਆ, ਕੁਆਰਿਆਂ ਨੂੰ ਵੀ ਪੈਂਦੀ ਆ, ਜਿਹਨੂੰ ਝਾਕ ਆ ਉਹਨੂੰ ਵੀ ਪੈਂਦੀ ਆ ਤੇ ਜਿਹਨੂੰ ਨਹੀਂ ਝਾਕ ਮੁੱਕੀ ਵੀ ਆ ਉਹਨੂੰ ਵੀ ਪੈਂਦੀ ਆ ਲੋੜ। ਇਸ ਕਰਕੇ ਇਹਦਾ ਰੇਟ ਵੱਧ ਨਹੀਂ ਲਾ ਸਕਦੇ, ਇਹ ਪੁੰਨ ਵਾਲਾ ਕੰਮ ਵੀ ਹੈ।
ਇਹ ਤਾਂ ਜੀ ਦੇਖੋ ਆਪਾਂ ਫੁੱਲੀ ਆਟੋਮੈਟਿਕ ਮਸ਼ੀਨ ਆ, ਤੇ ਜਿਹੜੀ ਸੈਮੀ ਆਟੋਮੈਟਿਕ ਮਸ਼ੀਨ ਹੁੰਦੀ ਆ ਉਹਦੇ ਰੇਟ 'ਚ ਆਪਾਂ ਫੁੱਲੀ ਆਟੋਮੈਟਿਕ ਮਸ਼ੀਨ ਦੇ ਦਾਂਗੇ ਤੁਹਾਨੂੰ।
ਹੂੰ ਹੂੰ ਠੀਕ ਆ।
ਆਪਣੇ ਕੋਲ ਸਿਰਫ ਬਾਰਾਂ ਹਜ਼ਾਰ ਨੌ ਸੌ ਰੁਪਏ ਤੋਂ ਤੁਹਾਨੂੰ ਮਸ਼ੀਨ ਦੇ ਦਾਂਗੇ ਇਹ,
ਉਹ ਗਾਰੰਟੀ ਵਾਰੰਟੀ ਵਾਲੀ,
ਗਾਰੰਟੀ ਵਾਰੰਟੀ ਵਾਲੀ, ਵਿਦ ਬਿੱਲ, ਵਿਦ ਡੱਬਾ, ਸਾਰਾ ਕੁਝ ਜੀ, ਪੂਰੀ ਵਧੀਆ ਕੰਪਨੀ ਜੀ, ਹਾਇਰ ਕੰਪਨੀ ਦੀ ਮਸ਼ੀਨ ਦੇ ਦਾਂਗੇ ਤੁਹਾਨੂੰ।
ਪੂਰੀ ਵਧੀਆ ਕੰਪਨੀ ਵਾਲੀ,
ਹੋਰ ਦੱਸੋ।
ਹਾਇਰ ਕੰਪਨੀ ਦੀ ਮਸ਼ੀਨ ਮਿਲ ਜੂਗੀ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਮਸ਼ੀਨ ਮਿਲ ਜਾਣੀ ਆ, ਉਹ ਵੀ ਪੂਰੀ ਆਟੋਮੈਟਿਕ, ਫੁੱਲ ਆਟੋਮੈਟਿਕ।
ਨੌ ਸੌ ਨੱਬੇ ਰੁਪਏ ਦੀ। ਹਾਂਜੀ, ਫੁੱਲੀ ਆਟੋਮੈਟਿਕ ਮਸ਼ੀਨ, ਇੱਕ ਵਾਰ ਕੱਪੜੇ ਪਾਓ, ਆਪਣੇ ਆਪ ਹੀ ਸਾਰਾ ਕੰਮ ਕਰੂਗੀ, ਆਪਣੇ ਆਪ ਹੀ ਸੁਕਾਊਗੀ, ਆਪਣੇ ਆਪ ਹੀ ਧੋਊਗੀ।
ਯਾਰ ਤੁਹਾਨੂੰ ਸਿਰਫ ਵਿੱਚ ਸਿੱਟਣੇ ਆ, ਆਪੇ ਸਰਫ ਪਾਊ।
ਹਾਂਜੀ ਹਾਂ, ਆਪੇ ਇਹਨੇ ਪਾਣੀ ਲੈਣਾ, ਆਪੇ ਇਹਨੇ ਬੰਦ ਕਰਨਾ, ਸਾਰਾ ਕੁਝ ਆਪੇ ਕਰੂਗੀ ਜੀ।
ਤੇ ਉਹ ਜਿਹੜਾ ਕਹਿੰਦੇ ਫੋਨ ਜੇ ਤੇ ਮੈਸੇਜ ਆ ਜਾਂਦਾ ਉਹ ਵੀ ਆ ਜਾ ਕਰੂਗਾ,
ਵਾਈਫਾਈ ਵਾਲੇ ਮਾਡਲ ਵੀ ਹੈਗੇ ਆ ਜੀ, ਸਾਰੇ ਹੈਗੇ ਆ।
ਉਹ ਉਹ ਵੀ ਆ ਜਾਊਗਾ ਜੇ ਤੁਹਾਨੂੰ ਬਾਈ
ਤੁਸੀਂ ਫੋਨ ਤੋਂ ਬੈਠੇ ਬੈਠੇ ਕਮਰੇ ਤੋਂ ਆਪਰੇਟ ਕਰ ਸਕਦੇ ਹੋ।
ਲੈ। ਇਹ ਵੀ ਇਹ ਇਹ ਉਹ ਮਸ਼ੀਨਾਂ ਵੀ ਹੈਗੀਆਂ, ਉਹ ਚ ਪੂਰਾ ਪੈਸੇ ਵੱਧ ਲੱਗ ਜਾਣਗੇ।
ਹਾਂ, ਥੋ ਥੋੜੇ ਮੋਟੇ ਵੱਧ ਹੋ ਜਾਣਗੇ ਉਹਦੇ,
ਪਰ ਇੱਕ ਗੱਲ ਮੈਨੂੰ ਐਂ ਦੱਸ ਵੀ ਜੇ ਬਾਈ ਚਾਂਸ ਵੀ ਇਹਦੇ ਵਿੱਚ ਬੰਦਾ ਕੋ ਕੋਈ ਕਹਿ ਦੇਵੇ ਵੀ ਮੈਂ ਥੋੜੀ ਬਹੁਤੀ ਵੇਰੀਏਸ਼ਨ ਕਰਨੀ ਆ, ਆਹ ਚੀਜ਼ ਵੱਡੀ ਲੈਣੀ ਆ ਜਾਂ ਆਹ ਚੀਜ਼ ਅਲੱਗ ਲੈਣੀ ਆ ਜਾਂ ਆਹ ਚੀਜ਼ ਥੋੜੀ ਵੱਡੀ ਲੈਣੀ ਆ, ਤਾਂ ਉਹ ਰੇਟ ਤੇ ਥੋੜਾ ਬਹੁਤਾ ਐਡਜਸਟ
ਉਹ ਕਰ ਲਾਂਗੇ ਆਪਾਂ, ਐਡਜਸਟ ਕਰ ਲਾਂਗੇ। ਹਾਂਜੀ, ਹੋ ਜੂਗਾ, ਹੋ ਜੂਗਾ ਜੀ।
ਵੀ ਉਹ ਹੋ ਜੂਗੀ ਐਡਜਸਟਮੈਂਟ ਹੋ ਜੂਗਾ ਨਾ?
ਹਾਂਜੀ ਹਾਂਜੀ, ਕਿਸੇ ਨੂੰ ਕੀ ਕਈ ਵਾਰ ਐਦਾਂ ਹੁੰਦਾ ਵੀ ਛੋਟੀ ਐਲਈਡੀ ਤੋਂ ਵੱਡੀ ਲੈਣੀ ਆ ਜਾਂ ਵੱਡੀ ਤੋਂ ਛੋਟੀ ਲੈਣੀ ਆ, ਉਹ ਹੋ ਜੂਗੀ ਸਾਰਾ ਕੁਝ।
ਤੇ ਮਾੜਾ ਜਿਹਾ ਤੇ ਇਧਰਲੇ ਪਾਸੇ ਥੋੜਾ ਜਿਹਾ ਇਹਨਾਂ 'ਚ ਵੀ ਕੋਈ ਆਫਰ ਹੈਗੇ ਆ?
ਹਾਂਜੀ ਹਾਂਜੀ, ਇੱਧਰ ਦੇਖੋ ਮਾਈਕ੍ਰੋਵੇਵ ਆਪਣੇ ਕੋਲ ਜਿੰਨੀ ਰੇਂਜ ਹੁੰਦੀ ਆ ਸਾਰੇ ਰੇਂਜ ਪਈ ਆ, ਵੀਹ ਲੀਟਰ ਤੋਂ ਲੈ ਕੇ ਸੋਲਾਂ ਲੀਟਰ ਤੋਂ ਲੈ ਕੇ ਤੀਹ ਪੈਂਤੀ ਲੀਟਰ ਤੱਕ ਸਾਰੇ ਪਏ ਆ।
ਹਾਂ, ਹੂੰ,
ਤਾਂ ਲੀਟਰਾਂ 'ਚ ਹੁੰਦੇ ਆ ਜੀ ਇਹ ਵੀ।
ਇਹ ਵੀ ਲੀਟਰਾਂ 'ਚ ਹੁੰਦਾ ਯਾਰ।
ਇਹ ਜੀ ਹੁਣ ਹੁੰਦੇ ਨੇ ਕਈ ਇਕੱਲੇ ਗਰਮ ਕਰਨ ਵਾਲੇ ਹੁੰਦੇ ਨੇ, ਕਈ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਪੂਰਾ ਤੁਸੀਂ ਕੇਕ ਬਣਾ ਲਓ, ਬੇਕ ਕਰ ਲਓ, ਗ੍ਰਿਲ ਕਰ ਲਓ, ਸਾਰਾ ਕੁਝ ਇਹ ਉਸ ਹਿਸਾਬ ਨਾਲ ਹੁੰਦੇ ਨੇ ਸਾਰੇ।
ਹਾਂ, ਇਹ ਮਾਈਕਰੋ ਮਾਈਕ੍ਰੋਵੇਵ ਤੇ ਓਵਨ 'ਚ ਕੀ ਫਰਕ ਹੁੰਦਾ?
ਓਵਨ ਇਕੱਲਾ ਗਰਮ ਕਰਦਾ, ਮਾਈਕ੍ਰੋਵੇਵ ਦੇ ਵਿੱਚ ਤੁਸੀਂ ਕੇਕ ਵਗੈਰਾ ਬਣਾ ਸਕਦੇ ਹੋ, ਸਾਰਾ ਕੁਝ ਉਹਦੇ ਵਿੱਚ।
ਉਹ ਪਕਾਉਂਦਾ।
ਹਾਂ, ਜਿਵੇਂ ਕਈਆਂ ਨੂੰ ਸ਼ੌਂਕ ਹੁੰਦਾ ਵੀ ਘਰੇ ਕੇਕ ਬਣਾਉਣਾ ਜੀ, ਅਸੀਂ ਆਪਣੇ ਘਰਦਿਆਂ ਨੂੰ ਬਣਾ ਕੇ ਖੁਸ਼ ਕਰਨਾ, ਤਾਂ ਉੱਦਾਂ ਬਣਾ ਸਕਦੇ।
ਹੂੰ, ਇਹ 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 ਕਿੰਨੇ ਕੁ ਪੈਸਿਆਂ ਤੋਂ ਸ਼ੁਰੂ ਹੋ ਜਾਂਦਾ?
ਇਹ ਤੁਹਾਨੂੰ ਸਿਰਫ ਔਰ ਸਿਰਫ ਤੁਹਾਡਾ ਚਾਰ ਹਜ਼ਾਰ ਰੁਪਏ ਤੋਂ ਸਟਾਰਟ ਹੈ। ਆ ਇੱਧਰ ਪਏ ਨੇ ਜੀ ਸਾਰੇ, ਚਾਰ ਹਜ਼ਾਰ ਤੋਂ ਲੈ ਕੇ ਸੋਲਾਂ ਸਤਾਰਾਂ ਹਜ਼ਾਰ ਰੁਪਏ ਤੱਕ, ਜਿੱਥੇ ਤੱਕ ਰੇਂਜ ਜਾਂਦੀ ਹੈ ਸਾਰੇ ਮਿਲ ਜਾਣਗੇ ਤੁਹਾਨੂੰ।
ਹੂੰ,
ਜਿਹੜੇ ਮਾਰਕੀਟ ਦੇ ਵਿੱਚ ਜਾਂ ਵੈਸੇ ਵੀਹ ਵੀਹ ਹਜ਼ਾਰ ਰੁਪਏ ਤੱਕ ਨੇ, ਉਹ ਤੁਹਾਨੂੰ ਦੇ ਦਾਂਗੇ ਆਪਾਂ।
ਇਧਰਲੇ ਪਾਸੇ ਆ ਜਾ ਆ ਆ ਆ ਜਾ ਕਰਨੇ ਉਰੇ ਆ। ਆ ਫਰਿੱਜਾਂ ਫਰੁੱਜਾਂ ਤੇ ਕੋਈ ਆਫਰ ਲੱਗਿਆ ਹੋਇਆ?
ਆਹ ਫਰਿੱਜ ਦੇਖੋ, ਫਰਿੱਜਾਂ ਦੇ ਆਫਰ ਐਦਾਂ ਲਾਤਾ ਆਪਾਂ ਨੇ, ਅਲਮਾਰੀ ਟਾਈਪ ਫਰਿੱਜ ਨੇ ਇਹ ਵੱਡੇ, ਜਿਨ੍ਹਾਂ ਦੇ ਘਰੇ ਹੁਣ ਜ਼ਿਆਦਾ ਸਮਾਨ ਹੈ ਜਾਂ ਕੁਛ ਹੈ, ਵੱਡੀਆਂ ਫੈਮਲੀਆਂ ਨੇ, ਤਾਂ ਇਹ ਫਰਿੱਜ ਲੈ ਕੇ ਜਾਓ।
ਆਹਾ, ਹੂੰ ਹੂੰ,
ਕਨਵਰਟੀਬਲ ਫਰਿੱਜ ਨੇ ਆ। ਇਹਨਾਂ ਨੂੰ ਤੁਸੀਂ
ਇਹਦੇ ਵਿੱਚ ਤਾਂ ਬਾਹਲਾ ਕੁਛ ਹੈ ਯਾਰ। ਇਹ ਕਿੰਨੇ ਕੁ ਦੀ ਹੋਊਗੀ ਭਾਈ ਆਹ?
ਆਹਾ ਤੁਹਾਨੂੰ ਵੈਸੇ ਤਾਂ ਇਹ ਮਾਰਕੀਟ ਦੇ ਵਿੱਚ ਨੱਬੇ ਨੱਬੇ ਹਜ਼ਾਰ ਰੁਪਏ ਦਾ, ਆਪਾਂ ਆਫਰ ਲਾਇਆ ਹੋਇਆ ਸੀ ਤਿਹੱਤਰ ਹਜ਼ਾਰ ਰੁਪਏ ਦਾ, ਪਰ ਤੁਹਾਡੇ ਆਉਣ ਦੀ ਖੁਸ਼ੀ ਦੇ ਵਿੱਚ ਆਪਾਂ ਇਹਨੂੰ ਕਰ ਦਾਂਗੇ ਸਿਰਫ ਸੱਤਰ ਹਜ਼ਾਰ ਰੁਪਏ ਦਾ, ਨਾਲ ਇਹਦੇ ਐਲਈਡੀ ਫ੍ਰੀ ਦੇ ਦਾਂਗੇ।
ਅੱਛਾ, ਹਾਂ, ਸੱਤਰ ਹਜ਼ਾਰ ਰੁਪਏ ਦੀ ਵੀ ਕਰ ਦੋਗੇ ਐਲਈਡੀ ਹੋਰ ਇੱਕ ਫ੍ਰੀ ਦੇ ਦੋ।
ਐਲਈਡੀ ਬੱਤੀ ਇੰਚ ਦੀ ਐਲਈਡੀ ਫ੍ਰੀ ਤੁਹਾਡੇ। ਹੋਰ ਦੱਸੋ,
ਚੱਕ ਵੀ ਕਰਨੇ ਆ ਇਹ ਤਾਂ, ਮੈਂ ਕਹਿੰਦਾ ਆਪਾਂ ਨੂੰ ਆਪ ਨੂੰ ਨਾ ਲਿਜਾਣੀ ਪਵੇ ਕਿਤੇ।
ਤੁਸੀਂ ਲੈ ਜਾਓ ਜੀ, ਤੁਹਾਨੂੰ ਤੁਹਾਨੂੰ ਦੋ ਦੇ ਦਾਂਗੇ।
ਹੈਂ, ਹਾਂ ਲੈ ਕਰ ਗੱਲ ਯਾਰ, ਬਾਹਲੀਆਂ ਸੋਹਣੀਆਂ ਫਰਿੱਜਾਂ ਆਉਣ ਲੱਗ ਗਈਆਂ ਯਾਰ। ਸਾਡੇ ਜ਼ਮਾਨੇ 'ਚ ਤਾਂ ਇਹੋ ਜਿਹੀਆਂ ਫਰਿੱਜਾਂ ਹੀ ਨਹੀਂ ਸੀ ਹੁੰਦੀਆਂ। ਹੈਂ,
ਹਾਂਜੀ ਹਾਂ, ਫਰਿੱਜਾਂ ਦੀ ਪੂਰੀ ਵੈਰਾਈਟੀ ਹੈਗੀ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਇਹ ਕਿੰਨੇ ਕੁ ਤੋਂ ਸਟਾਰਟ ਕਰ ਦਿਆਂਗੇ ਜਿਹੜੀ ਆ ਨਿੱਕੀ ਫਰਿੱਜ ਆ ਆਪਣੇ ਕੋਲੇ?
ਨਿੱਕੀ ਫਰਿੱਜ ਆਪਣੇ ਕੋਲ ਸਿਰਫ ਸਟਾਰਟ ਹੋ ਜਾਂਦੀ ਹੈ ਦਸ ਹਜ਼ਾਰ ਰੁਪਏ ਤੋਂ, ਜਿਹੜੀ ਆਪਣੀ ਇੱਕ ਸੌ ਪੈਂਹਠ ਲੀਟਰ ਦੀ ਆ।
ਦਸ ਹਜ਼ਾਰ ਰੁਪਏ ਵਾਲੀ ਫਰਿੱਜ ਦੀ ਵੀ ਕੋਈ ਗਾਰੰਟੀ ਵਾਰੰਟੀ ਹੋਊ, ਬ੍ਰਾਂਡ ਹੋਊ?
ਗਾਰੰਟੀ ਵਾਰੰਟੀ ਵਿਦ ਬਿੱਲ ਸਾਰਾ ਕੁਝ ਮਿਲੂਗਾ ਜੀ, ਕੰਪਨੀ ਵੱਲੋਂ ਹੀ ਸਾਰੀ ਗਾਰੰਟੀ ਵਾਰੰਟੀ ਮਿਲੂਗੀ।
ਤੇ ਜੇ ਐ ਟੀਵੀ ਮੇਰੇ ਨਿਗਾਹ ਪੈਂਦੇ ਆ ਮਾੜਾ ਮੋਟਾ ਹੋਣਾ ਪਾਓ।
ਟੀਵੀ ਦੇਖੋ ਜੀ, ਟੀਵੀ ਬਹੁਤ ਸ਼ਾਨਦਾਰ ਟੀਵੀ ਪਏ ਨੇ ਆਪਣੇ ਕੋਲ ਬਿਲਕੁਲ।
ਹੂੰ, ਕੋਈ ਕੋਈ ਵੱਡੇ ਸਾਰੇ ਦਾ ਕੋਈ ਛੋਟਾ ਜਿਹਾ ਰੇਟ ਦੇ ਦੇ, ਕੋਈ ਕੋਈ ਬੜਾ ਵੱਡਾ ਟੀਵੀ ਹੋਵੇ ਜਿਹੜਾ ਵੀ।
ਵੱਡਾ ਟੀਵੀ ਆ ਦੇਖੋ ਫਿਰ, ਪਚੱਤਰ ਇੰਚ ਐਲ ਈ ਡੀ ਲੈ ਲਓ, ਸਵਾ ਲੱਖ ਰੁਪਏ ਦੀ ਐਲ ਈ ਡੀ ਹੈ, ਤੁਹਾਨੂੰ ਸਿਰਫ ਔਰ ਸਿਰਫ ਇਹ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਅੱਛਾ, ਇਹ ਕਿਹੜੀ ਕੰਪਨੀ ਦੀ ਹੈ ਇਹ?
ਹਾਂਜੀ ਹਾਂ, ਇਹ ਵੀਯੂ ਦੀ, ਕੈਲੀਫੋਰਨੀਆ ਦਾ ਬ੍ਰਾਂਡ ਹੈ ਜੀ, ਕਿਊ ਐਲ ਈ ਡੀ ਹੈ ਨਾਲੇ।
ਠੀਕ ਆ ਠੀਕ ਆ।
ਹਾਂਜੀ,
ਹੋਰ ਕੋਈ ਪੈਂਹਠ ਇੰਚ ਦੀ ਪਈ ਹੋਵੇ, ਪੂਰਾ ਘੱਟ ਕਰ ਲਈਏ।
ਪੈਂਹਠ ਇੰਚ ਆ ਪਈ ਹੈ ਜੀ, ਨੈਨੋ ਸੈੱਲ ਮਿਲ ਜੇਗੀ।
ਹੂੰ
ਐਲ ਜੀ ਦੀ ਨੈਨੋ ਸੈੱਲ ਬੜੀ ਤਕੜੀ ਟੈਕਨੋਲੋਜੀ ਹੈ ਇਹ ਵੀ।
ਹਾਂ,
ਇਹਦੇ ਵਿੱਚ ਤੁਹਾਨੂੰ ਇਹ ਸਿਰਫ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ ਵੀ, ਇਹ ਵੀ ਸਵਾ ਲੱਖ ਰੁਪਏ ਵਾਲਾ ਮਾਡਲ ਹੈ।
ਅੱਛਾ।
ਹਾਂਜੀ, ਹੋਰ ਜੇ ਇਸ ਤੋਂ ਬਾਅਦ ਪਚਵੰਜਾ ਇੰਚ ਦੀ ਐਲ ਈ ਡੀ ਲੈਣੀ ਹੈ, ਤੁਹਾਨੂੰ ਸਿਰਫ ਪੱਚੀ ਹਜ਼ਾਰ ਰੁਪਏ ਤੋਂ ਸਟਾਰਟ ਹੈ ਪਚਵੰਜਾ ਇੰਚ ਦੀ ਐਲ ਈ ਡੀ,
ਹੂੰ ਪਚਵੰਜਾ ਇੰਚ ਪੱਚੀ ਹਜ਼ਾਰ ਰੁਪਏ ਤੋਂ ਸਟਾਰਟ ਹੈ।
ਪੱਚੀ ਹਜ਼ਾਰ ਰੁਪਏ 'ਚ ਸਿਰਫ। ਹਾਂਜੀ ਹਾਂ, ਹਾਂਜੀ ਹਾਂ, ਤਰਤਾਲੀ ਇੰਚ ਵੀ ਨਹੀਂ ਆਉਂਦੀ ਇਸ ਰੇਟ 'ਚ, ਆਪਾਂ ਤੁਹਾਨੂੰ ਪਚਵੰਜਾ ਇੰਚ ਦੇ ਦਾਂਗੇ।
ਕੋਈ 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 ਹੈ ਪਈ ਆ ਕਿੱਥੇ ਪੱਚੀ ਹਜ਼ਾਰ ਵਾਲੀ ਦਿਖਾ ਦੇ।
ਆਹ ਲਓ ਜੀ, ਆਹ ਪਈ ਹੈ ਨੋਕੀਆ ਦੀ ਐਲ ਈ ਡੀ।
ਤੇ ਇਹ ਇਹਦੀ ਵੀ ਕੋਈ ਗਾਰੰਟੀ ਵਾਰੰਟੀ ਸਾਰਾ ਕੁਝ?
ਗਾਰੰਟੀ ਵਾਰੰਟੀ ਇੱਕ ਸਾਲ ਦੀ ਜੀ, ਜਿਹੜੀ ਵੀ ਇੱਕ ਐਲ ਈ ਡੀ ਲਓਗੇ ਸਭ ਦੀ ਇੱਕ ਸਾਲ ਦੀ ਵਾਰੰਟੀ ਹੈ।
ਇੱਕ ਸਾਲ ਦੀ ਵਾਰੰਟੀ ਆ ਵੀ ਜੇ ਇਹਦੇ ਵਿੱਚ ਕੋਈ ਟੈਕਨੀਕਲ ਨੁਕਸ ਪੈ ਗਿਆ, ਤੋੜੇ ਨਾ।
ਹਾਂਜੀ ਹਾਂ, ਟੁੱਟਣ ਦੀ ਕੋਈ ਨਹੀਂ, ਦੇਖੋ ਆਪਣੀ ਕੋਈ ਗਾਰੰਟੀ ਨਹੀਂ ਹੁੰਦੀ, ਨਾ ਕੰਪਨੀ ਦਿੰਦੀ ਹੈ ਨਾ ਆਪਾਂ ਦੇ ਸਕਦੇ ਹਾਂ।
ਹਾਂ ਹਾਂ, ਮੰਗਦੇ ਚਿਮਣੀਆਂ ਵੀ ਬਹੁਤ ਆ ਲੋਕ ਯਾਰ, ਇਹ ਚਿਮਨੀਆਂ ਤੇ ਵੀ ਕੋਈ ਆਫਰ ਹੈਗਾ ਇਸ ਵਕਤ ਕੋਈ?
ਚਿਮਨੀਆਂ ਤੇ ਵੀ ਆਫਰ ਹੈਗਾ ਜੀ, ਆਪਣੀ ਹਰੇਕ ਚੀਜ਼ ਤੇ ਆਫਰ ਆ।
ਹਾਂ,
ਚਿਮਨੀ ਵੀ ਲਾਓ ਲਾਉਂਗੇ ਤਾਂ ਉਹਦੇ ਤੇ ਵੀ ਆਪਾਂ ਤੁਹਾਨੂੰ ਨਾਲ ਗਿਫਟ ਜ਼ਰੂਰ ਫ੍ਰੀ ਦੇਵਾਂਗੇ। ਆਪਣੇ ਕੋਲ ਚਿਮਨੀ ਵੀ ਘੱਟ ਤੋਂ ਘੱਟ ਰੇਂਜ ਤੋਂ ਸਟਾਰਟ ਆ ਤੇ ਵੱਧ ਤੋਂ ਵੱਧ ਰੇਂਜ 'ਚ ਵੀ ਪਈ ਆ, ਸਾਰੀਆਂ ਆਫਰ ਦੇ ਵਿੱਚ ਆਪਣੀਆਂ।
ਜੇ ਜੇ ਮੰਨ ਲਓ ਵੀ ਤੁਹਾਡੀ ਦੁਕਾਨ ਤੋਂ ਕੋਈ ਕੁਛ ਵੀ ਖਰੀਦਦਾ ਆ ਕੇ, ਪਟਿਆਲੇ ਆਉਂਦਾ ਇੱਥੇ, ਕੋਈ ਵੀ ਕੁਛ ਵੀ ਖਰੀਦਦਾ ਤਾਂ ਕੁਛ ਦਿਓਗੇ ਗਿਫਟ ਕੁਛ ਵੀ?
ਹਾਂਜੀ, ਨਾਲ ਦਵਾਂਗੇ ਜੀ, ਜਿਹੜਾ ਤੁਸੀਂ ਹੱਥ ਚੱਕੀ ਫਿਰਦੇ ਹੋ, ਨਾਲ ਗਿਫਟ ਦਵਾਂਗੇ। ਕੁਝ ਵੀ ਖਰੀਦੋ, ਛੋਟੇ ਤੋਂ ਛੋਟੀ ਹੈ, ਵੱਡੀ ਤੋਂ ਵੱਡੀ ਆਈਟਮ।
ਚੱਕੋ ਬਈ, ਇੱਥੋਂ ਦੀ ਵੀ ਪਾ ਦਈਏ। ਜੇ ਤੁਸੀਂ ਆਨਲਾਈਨ ਇੱਥੋਂ ਐ ਨੂੰ ਪੈਸੇ ਪਾ ਦਿਓਗੇ ਨਾ, ਤੇ ਅਸੀਂ ਆਨਲਾਈਨ ਇਧਰੋਂ ਆ ਪਾ ਦਿਆਂਗੇ।
ਬਿਲਕੁਲ ਬਿਲਕੁਲ ਬਿਲਕੁਲ, ਚਾਹੇ ਇਹ ਲੈ ਲਓ ਚਾਹੇ ਇਹ ਲੈ ਲਓ, ਜੋ ਜਿਹਨੂੰ ਚਾਹੀਦਾ ਉਹ ਲੈ ਸਕਦਾ।
ਠੀਕ ਹੈ ਕਿ ਨਹੀਂ? ਜੇ ਕਿਸੇ ਨੇ ਵਾਲ ਸਿੱਧੇ ਕਰਨੇ ਵਾਲ, ਜੇ ਕਿਸੇ ਨੇ ਕੱਪੜੇ ਸਿੱਧੇ ਕਰਨੇ ਕੱਪੜੇ।
ਕੱਪੜੇ ਸਿੱਧੇ ਕਰ।
ਤੇ ਆ ਜਾ ਇੱਕ ਚੀਜ਼ ਮੈਨੂੰ ਹੋਰ ਰਹਿ ਗਈ ਆ ਜਿਹੜੀ ਬਹੁਤ ਇੰਟਰਸਟਿੰਗ ਆ, ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਆਹ ਫਰਿੱਜਾਂ ਫਰੁੱਜਾਂ ਸਾਰੀਆਂ ਤੇ ਆਫਰ ਹੈਗੇ ਆ।
ਸਭ ਤੇ ਆਫਰ ਹੈ ਜੀ, ਸਭ ਜੋ ਮਰਜ਼ੀ ਲੈ ਲਓ, ਸਭ ਦੇ ਨਾਲ ਗਿਫਟ ਫ੍ਰੀ ਆ।
ਤੇ ਇਹਦੇ ਬਾਰੇ ਦੱਸ ਮੈਨੂੰ, ਆਹ ਆਹ ਦੱਸ ਇਹਦੇ ਬਾਰੇ ਤੇਰਾ ਕੀ ਖਿਆਲ?
ਆਹ ਪਏ ਨੇ, ਜਿਹਨੇ ਪਾਰਟੀ ਕਰਨੀ ਹੈ, ਕੋਈ ਗਾਣੇ ਸੁਣਨ ਦਾ ਸ਼ੌਂਕ ਹੈ, ਕੋਈ ਨੱਚਣਾ ਗਾਣਾ, ਤਾਂ ਆਪਣੇ ਕੋਲ ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ ਸਾਰੇ ਸਪੀਕਰ ਪਏ ਨੇ, ਸਾਊਂਡ ਬਾਰਾਂ ਪਈਆਂ ਨੇ, ਹੋਮ ਥੀਏਟਰ ਪਏ ਨੇ।
ਹੂੰ ਯਾਰ ਕਿਸੇ ਨੇ ਐਡਾ ਲੈਣਾ, ਐਡਾ ਵੀ ਮਿਲ ਜੂ, ਆਹ ਲੈਣੀ ਆ ਆਹ ਲੈ ਜੂ, ਜੇ ਘਰੇ ਥੀਏਟਰ ਸਿਸਟਮ ਬਣਾਉਣਾ ਹਨਾ।
ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਐਡਾ ਲੈਣਾ, ਆਹ ਮੇਰੇ ਜਿੱਡਾ ਲੈ ਐਡਾ।
ਹਾਂਜੀ ਹਾਂ, ਘਰੇ ਧਮਾਲਾਂ ਪਾਣੀਆਂ ਤਾਂ ਘਰੇ ਧਮਾਲਾਂ ਪਾ ਲਓ।
ਜੇ ਨੈਕਸਟ ਲੈਵਲ ਕੰਮ ਕਰਨਾ ਹੋ ਇਹ ਵੀ ਜਾਊਗਾ, ਖੇਤ ਖੇਤ ਖੂਤ ਰੱਖਣਾ, ਕਿਤੇ ਸਿਸਟਮ ਰੱਖਣਾ ਬਣਾ ਕੇ, ਤਾਂ ਉਹ ਵੀ ਹੋ ਜਾਊਗਾ।
ਹਾਂਜੀ, ਬਿਲਕੁਲ ਹੋ ਜੂਗਾ ਜੀ।
ਤੇ ਯਾਰ ਜਿਹੜਾ ਉਹ ਬਜਾਜ ਕਾਰਡ ਜਾਂ ਚੱਲਦਾ ਹੁੰਦਾ, ਉਹ ਆਪਣੇ ਸਿਸਟਮ ਚੱਲਦਾ ਸਾਰਾ?
ਬਜਾਜ ਕਾਰਡ ਵੀ ਹੋ ਜੂਗਾ ਜੀ, ਐਚ ਡੀ ਬੀ ਲੋਨ ਵੀ ਹੋ ਜੂਗਾ, I D F C ਵੀ ਹੋ ਜੂਗਾ, ਆਪਣੇ ਕੋਲ ਸਾਰੇ ਲੋਨ ਉਪਲਬਧ ਹੈਗੇ ਆ।
ਮਤਲਬ ਸਾਰੇ ਤਰ੍ਹਾਂ ਦੇ ਲੋਨ ਹੀ ਹੋ ਸਕਦੇ ਆ, ਸਾਹਮਣੇ ਵਾਲਾ ਦਾ ਸਿਬਲ ਵਧੀਆ ਹੋਣਾ ਚਾਹੀਦਾ ਤੇ ਆਉਣ ਵਾਲਾ ਬੰਦਾ ਥੋੜੇ ਜਿਹੇ ਪੈਸੇ ਦੇ ਕੇ ਚੀਜ਼ ਲਿਜਾ ਸਕਦਾ, ਬਾਅਦ ਦੇ ਵਿੱਚ ਕਿਸ਼ਤਾਂ 'ਚ ਪੈਸੇ ਦੇਈ ਜਾਵੇ।
ਹਾਂਜੀ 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 ਹਾਂਜੀ।
ਨੰਬਰ ਨੋਟ ਕਰ ਲਓ ਸੱਜਣੋ, ਤੁਸੀਂ ਆਉਣਾ ਪਤਾ ਕਿੱਥੇ ਆ? ਆਉਣਾ ਤੁਸੀਂ ਹੈਗਾ ਪਟਿਆਲੇ ਸਰਹੰਦ ਰੋਡ ਦੇ ਉੱਪਰ।
ਲੀਕੋ ਇਲੈਕਟ੍ਰੋਨਿਕਸ।
ਹਾਂ, ਤੁਹਾਨੂੰ ਦੁਕਾਨ ਦਾ ਨੰਬਰ ਆ ਜਿਹੜਾ ਉਹ ਦਿਸੀ ਜਾਂਦਾ। ਤੁਸੀਂ ਕੀ ਕਰਨਾ, ਤੁਸੀਂ ਮੰਗਾਉਣੀ ਆ ਇਹਨਾਂ ਤੋਂ ਲੋਕੇਸ਼ਨ, ਤੁਸੀਂ ਇੱਥੇ ਪਹੁੰਚ ਜਾਣਾ। ਇੱਕ ਗੱਲ ਦੀ ਬੇਨਤੀ ਆ, ਦੇਖੋ, ਭੇਜ ਸਮਾਨ ਪੈਸੇ ਪਵਾ ਕੇ ਸਿੱਧਾ ਵੀ ਘਰੇ ਦਿੰਦੇ ਆ ਜੇ ਕਿਸੇ ਬੰਦੇ ਨੇ ਮੰਗਾਉਣਾ।
ਮੰਗਵਾਉਣਾ।
ਪਰ ਤੁਸੀਂ ਇੱਕ ਗੱਲ ਨੋਟ ਕਰਨੀ ਆ, ਜੇ ਤੁਸੀਂ ਪੈਸੇ ਆਨਲਾਈਨ ਕਿਸੇ ਖਾਤੇ 'ਚ ਪਾਉਣੇ ਆ, ਬਹੁਤ ਵਾਰ ਸਾਡੀ ਵੀਡੀਓ ਲੋਕ ਚੱਕ ਕੇ ਆਪਦੇ ਨੰਬਰ ਲਾ ਕੇ ਪਾ ਲੈਂਦੇ ਆ ਤੇ ਉਦੋਂ ਬਾਅਦ ਲੋਕਾਂ ਤੋਂ ਪੈਸੇ ਪਵਾਈ ਜਾਂਦੇ ਆ, ਕਿਸੇ ਦੀ ਦੁਕਾਨ ਦੀ ਵੀਡੀਓ ਹੁੰਦੀ ਆ। ਤਾਂ ਤੁਸੀਂ ਕੀ ਕਰਨਾ, ਪੈਸੇ ਪਾਉਣ ਤੋਂ ਪਹਿਲਾਂ ਵੀਡੀਓ ਕਾਲ ਕਰਕੇ ਇਸ ਦੁਕਾਨ ਦੇ ਵਿੱਚ ਦੇਖਣਾ ਕਿ ਹਾਂ ਭਾਈ ਇਹ ਬੰਦਾ ਇਸੇ ਦੁਕਾਨ ਦੇ ਵਿੱਚ ਹੀ ਖੜਾ, ਇਹ ਵਾਕਿਆ ਹੀ ਉਹੀ ਬੰਦਾ ਜਿਹਦੀ ਵੀਡੀਓ 'ਚ ਗੱਲਬਾਤ ਸੁਖਜਿੰਦਰ ਨਾਲ ਹੋ ਰਹੀ ਸੀ।
ਹਾਂਜੀ,
ਜੇ ਤੁਹਾਡੇ ਕਨਫਰਮ ਹੋ ਜੇ ਫਿਰ ਕੋਈ ਡਿੱਕਾ ਨਹੀਂ, ਫਿਰ ਇਹਨਾਂ ਨੂੰ ਪੈਸੇ ਪਾ ਦਿਓ, ਤੁਹਾਡਾ ਸਮਾਨ ਭੇਜ ਦੇਣਗੇ।
ਬਿਲਕੁਲ ਜੀ, ਬਿਲਕੁਲ।
ਸਹੀ ਹੈ ਨਾ? ਐਵੇਂ ਨਾ ਗੱਲਬਾਤ?
ਬਿਲਕੁਲ ਐਵੇਂ ਜੀ।
ਨੰਬਰ ਨੋਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਜੇ ਕਿਸੇ ਮਿੱਤਰ ਨੇ ਰਲ ਕੇ ਆਉਣਾ ਚਾਰ ਬੰਦਿਆਂ ਨੇ ਪਟਿਆਲੇ ਤਾਂ ਆ ਜਾਓ ਬਈ, ਆ ਜਾਓ।